ਪਿਛਲੇ ਦਿਨੀ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਨੇ ਐਸਸੀ, ਬੀਸੀ ਅਤੇ ਮਿਨੋਰਟੀ ਵਰਗ ਦੇ ਲੋਕਾਂ ਦੀ ਵੋਟ ਨੂੰ ਖਤਮ ਕਰਨ ਦਾ ਸ਼ੜਯੰਤਰ ਰਚਿਆ। ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਬਈ ਵੋਟ ਦਾ ਅਧਿਕਾਰ ਦੀ ਵਰਤੋਂ ਕਰਨ ਵਾਸਤੇ ਜਨਮ ਪੱਤਰੀ ਜ਼ਰੂਰੀ ਹੈ, ਜ਼ਮੀਨ ਦੇ ਕਾਗਜ਼ ਜ਼ਰੂਰੀ ਹੈ, ਮਕਾਨ ਦੇ ਕਾਗਜ਼ ਜ਼ਰੂਰੀ ਹੈ, ਸਰਕਾਰੀ ਨੌਕਰੀ ਦਾ ਸਬੂਤ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਹੀ ਐਸਸੀ ਬੀਸੀ ਕਲਾਸ ਦੇ ਲੋਕਾਂ ਦੇ ਕੋਲ ਨਹੀਂ ਹੈ, ਜਿਸ ਕਰਕੇ ਇਨਡਾਇਰੈਕਟ ਤਰੀਕੇ ਨਾਲ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਚੋਣ ਕਮਿਸ਼ਨ ਰਾਹੀਂ ਕਰ ਰਹੀ ਹੈ।
ਸਰਦਾਰ ਕਿਰਨਜੀਤ ਗਹਿਰੀ ਜ਼ਿੰਦਾਬਾਦ।
ਪਰ ਅਸੀਂ ਕਦੇ ਇਸ ਗੱਲ ਨੂੰ ਨਹੀਂ ਸੋਚਿਆ। ਕਿਰਨਜੀਤ ਸਿੰਘ ਗਹਿਰੀ ਨੇ ਜਦੋਂ ਲੜਾਈ ਸ਼ੁਰੂ ਕੀਤੀ ਸੀ, ਅੱਜ ਤੋਂ ਪੈਂਤੀ ਸਾਲ ਪਹਿਲਾਂ ਦੀ ਗੱਲ ਕਰ ਲਈਏ, ਪੈਂਤੀ ਚਾਲੀ ਸਾਲ ਪਹਿਲਾਂ ਤੋਂ ਜਦੋਂ ਸ਼ੁਰੂ ਕੀਤਾ ਕੰਮ ਸੀ, ਕਹਿੰਦੇ ਚਲੇ ਤੇ ਅਕੇਲੇ ਕਾਫਲਾ ਵਰਤਾ ਚਲਾ ਗਿਆ। ਕਿਰਨਜੀਤ ਗਹਿਰੀ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ ਮੇਰੇ ਨਾਲ ਦਸ ਬੰਦੇ ਆਉਂਦੇ ਆ, ਮੇਰੇ ਨਾਲ ਪੰਜਾਹ ਆਉਂਦੇ ਆ ਤੇ ਮੇਰੇ ਨਾਲ ਸੌ ਆਉਂਦੇ। ਹਾਂ, ਭਾਵੇਂ ਪਿਛਲੇ ਦਿਨੀ ਮਾਨਯੋਗ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਆਧਾਰ ਕਾਰਡ ਤੇ ਰਾਸ਼ਨ ਕਾਰਡ ਨੂੰ ਵੀ ਸਬੂਤ ਵਜੋਂ ਮੰਨਿਆ ਜਾਣਾ ਚਾਹੀਦਾ ਹੈ, ਪਰ ਭਾਰਤੀ ਜਨਤਾ ਪਾਰਟੀ ਦੇ ਇਰਾਦੇ ਜਿਹੜੇ ਹੈਗੇ ਆ ਉਹ ਨੇਕ ਨਹੀਂ ਹੈ। ਉਹ ਐਸਸੀ ਬੀਸੀ ਕਲਾਸ ਦੇ ਲੋਕਾਂ ਨੂੰ ਵੋਟ ਤੋਂ ਵਾਂਝਾ ਕਰਨਾ ਚਾਹੁੰਦੀ ਹੈ।
ਗਹਿਰੀ ਸਾਹਿਬ, ਸੰਘਰਸ਼ ਕਰੋ।
ਤੁਸੀਂ ਸਾਰੇ ਉਹ ਯੋਧੇ ਹੋ ਜਿਨ੍ਹਾਂ ਦੀ ਮਿਹਨਤ ਕਰਕੇ, ਜਿਨ੍ਹਾਂ ਦੇ ਦਸ ਰੁਪਈਆਂ ਕਰਕੇ, ਜਿਨ੍ਹਾਂ ਦੇ ਸਤਿਕਾਰ ਕਰਕੇ ਅੱਜ ਕਿਰਨਜੀਤ ਸਿੰਘ ਗਹਿਰੀ ਗਹਿਰੀ ਸਾਹਿਬ ਬਣਿਆ ਤੇ ਦੇਸ਼ ਦੀ ਵੱਡੀ ਪਾਰਟੀ ਕਾਂਗਰਸ ਦੇ ਵਿੱਚ ਤੁਹਾਡੀ ਪਹਿਚਾਣ ਬਣੀ। ਇਹ ਤੁਹਾਡੀ ਮਿਹਨਤ ਹੈ। ਤੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇੱਕ ਮੰਗ ਪੱਤਰ ਮਜ਼ਦੂਰ ਮੁਲਾਜ਼ਮ ਕਾਂਗਰਸ ਵਿਭਾਗ ਵੱਲੋਂ, ਮੈਂ ਪੰਜਾਬ ਦਾ ਚੇਅਰਮੈਨ ਹੋਣ ਦੇ ਨਾਤੇ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦੇ ਰਹੇ ਹਾਂ।
ਸਾਹਿਬ, ਤੁਹਾਡੀ ਸੋਚ ਤੇ।
ਆਧਾਰ ਕਾਰਡ ਤੇ ਰਾਸ਼ਨ ਕਾਰਡ ਨੂੰ ਵੋਟ ਮੰਨਿਆ, ਵੋਟ ਪਾਉਣ ਦਾ ਅਧਿਕਾਰ ਮੰਨਿਆ ਜਾਵੇ। ਜੇਕਰ ਇਹ ਸ਼ੜਯੰਤਰ ਤੋਂ ਭਾਰਤੀ ਜਨਤਾ ਪਾਰਟੀ ਪਿੱਛੇ ਨਹੀਂ ਹਟਦੀ, ਚੋਣ ਕਮਿਸ਼ਨ ਪਿੱਛੇ ਨਹੀਂ ਹਟਦਾ, ਤਾਂ ਮਜ਼ਦੂਰ ਮੁਲਾਜ਼ਮ ਵਿਭਾਗ, ਕਾਂਗਰਸ ਕੇਕੇਸੀ ਵਿਭਾਗ, ਨੈਸ਼ਨਲ ਦਲਿਤ ਮਹਾਪੰਚਾਇਤ, ਡੋਮਾ ਪਰਿਸੰਘ ਵੱਲੋਂ ਅਸੀਂ ਇਸ ਅੰਦੋਲਨ ਨੂੰ ਤੇਜ਼ ਕਰਾਂਗੇ। ਜਦੋਂ ਲਾਲ ਲਕੀਰ ਖਤਮ ਕਰਨ ਦੀ ਲੜਾਈ ਸ਼ੁਰੂ ਕੀਤੀ ਸੀ ਤਾਂ ਉਦੋਂ ਬਹੁਤ ਸਾਰੇ ਸਾਥੀ ਕਹਿੰਦੇ ਸੀ ਇਹ ਹੋਣਾ ਨਹੀਂ, ਮੁਸ਼ਕਲ ਕੰਮ ਹੈ, ਬਹੁਤ ਔਖਾ ਕੰਮ ਹੈ, ਕਿਵੇਂ ਹੋਊਗਾ, ਗਹਿਰੀ ਸਾਹਿਬ ਪਹਾੜ ਨੂੰ ਮੱਥਾ ਲਾ ਲੈਂਦੇ ਹੈ। ਪਰ ਮਿੱਤਰੋ, ਕ੍ਰਾਂਤੀਕਾਰੀ ਲੋਕ ਹਵਾ ਦੇ ਰੁੱਖ ਨਾਲ ਨਹੀਂ ਬਦਲਦੇ, ਸਗੋਂ ਹਵਾ ਦੇ ਰੁੱਖ ਨੂੰ ਬਦਲ ਲਿਆ ਕਰਦੇ ਹੈ।
ਕਿਸੇ ਵੀ ਕੀਮਤ ਤੇ ਵੋਟ ਦਾ ਅਧਿਕਾਰ ਖਤਮ ਕਰਨ ਦੀ ਇਜਾਜ਼ਤ ਨਾ ਭਾਜਪਾ ਨੂੰ ਦੇਵਾਂਗੇ ਜਾਂ ਕਿਸੇ ਵੀ ਤਾਕਤ ਨੂੰ ਨਹੀਂ ਦੇਵਾਂਗੇ। ਸੰਵਿਧਾਨ ਨੂੰ ਬਚਾਉਣ ਲਈ, ਬਾਬਾ ਸਾਹਿਬ ਦੇ ਮਿਸ਼ਨ ਨੂੰ ਬਚਾਉਣ ਲਈ, ਵੋਟ ਦੇ ਅਧਿਕਾਰ ਨੂੰ ਬਚਾਉਣ ਲਈ, ਆਪਣੀ ਨਾਗਰਿਕਤਾ ਬਚਾਉਣ ਦੇ ਲਈ, ਦਲਿਤਾਂ ਦੀ ਐਸਸੀ ਬੀਸੀ ਕਲਾਸ ਦੇ ਲੋਕਾਂ ਦੇ ਮਾਨ ਸਤਿਕਾਰ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣ ਲਈ ਮੈਂ ਅਤੇ ਮੇਰੀ ਟੀਮ ਦਾ ਹਰ ਵਰਕਰ ਹਰ ਸਮੇਂ ਤਿਆਰ ਰਹੇ। ਸੁਣਵਾਈ ਆ ਉਹ ਅਠਾਈ ਤਰੀਕ ਨੂੰ ਲਾਸਟ ਸੁਣਵਾਈ ਹੈਗੀ ਹੈ। ਪਰ ਮੈਂ ਸਮਝਦਾ ਹਾਂ ਕਿ ਭਾਜਪਾ ਦੀ ਸਰਕਾਰ, ਮੋਦੀ ਸਰਕਾਰ ਚੋਣ ਕਮਿਸ਼ਨ ਦੇ ਰਾਹੀਂ ਐਸਸੀ ਬੀਸੀ ਕਲਾਸ ਦੇ ਮਿਨੋਰਟੀ ਜਾਣੀ ਘੱਟ ਗਿਣਤੀ ਵਰਗ ਦੀਆਂ ਵੋਟਾਂ ਨੂੰ ਬਹਾਨਾ ਬਣਾ ਕੇ ਕੱਟਣਾ ਚਾਹੁੰਦੀ ਹੈ। ਚੋਣ ਕਮਿਸ਼ਨ ਇੱਕ ਪਾਸੇ ਇੱਕ ਸਟੇਟਮੈਂਟ ਦੇ ਰਿਹਾ ਹੈ ਕਿ ਦੋ ਕਰੋੜ ਚੁਰਾਨਵੇਂ ਲੱਖ ਵੋਟਾਂ ਬਿਹਾਰ ਦੇ ਵਿੱਚ ਪਹਿਲਾਂ ਜਾਲੀ ਪੋਲ ਹੋਈਆਂ, ਇਸ ਕਰਕੇ ਅਸੀਂ ਇਹਦੀ ਸੁਧਾਈ ਕਰ ਰਹੇ ਹਾਂ। ਤਾਂ ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਦੋ ਲੱਖ ਦੋ ਕਰੋੜ ਚੁਰਾਨਵੇਂ ਲੱਖ ਵੋਟਾਂ ਜਾਲੀ ਪਈਆਂ ਹੈ, ਤਾਂ ਇਹਦਾ ਮਤਲਬ ਬਿਹਾਰ ਤੋਂ ਜਿੱਤੇ ਹੋਏ ਜਿਹੜੇ ਮੈਂਬਰ ਪਾਰਲੀਮੈਂਟ ਹੈ ਉਹ ਜਾਲੀ ਵੋਟਾਂ ਨਾਲ ਜਿੱਤੇ ਆ, ਉਹਨਾਂ ਨੂੰ ਸਾਰਿਆਂ ਨੂੰ ਡਿਸਮਿਸ ਕਰਕੇ ਦੁਬਾਰਾ ਚੋਣ ਜਿਹੜੀ ਆ ਉਹ ਕਰਵਾਉਣੀ ਚਾਹੀਦੀ ਹੈ। ਔਰ ਦੂਜੀ ਗੱਲ, ਜਨਮ ਪੱਤਰੀ ਜਿਹੜੀ ਇਹ ਗੱਲ ਕਰਦੇ ਆ, ਜਿਹੜੇ ਪੇਂਡੂ ਖੇਤਰ ਦੇ ਲੋਕ ਹੈ, ਸਲਮ ਏਰੀਏ ਦੇ ਲੋਕ ਹੈਗੇ ਆ, ਉਹਨਾਂ ਨੂੰ ਕੋਈ ਜਨਮ ਪੱਤਰੀ ਦਾ ਪਤਾ ਨਹੀਂ, ਨਾ ਹੀ ਉਹਨਾਂ ਕੋਲੇ ਸਾਧਨ ਹੈ। ਪਿੰਡਾਂ ਦੇ ਵਿੱਚ ਪਹਿਲਾਂ ਕੀ ਸੀਗਾ ਕਿ ਡਿਲੀਵਰੀਆਂ ਹੋ ਜਾਂਦੀਆਂ ਸੀ, ਦਾਈਆਂ ਹੁੰਦੀਆਂ ਸੀ ਤੇ ਛੋਟੇ-ਮੋਟੇ ਹਸਪਤਾਲਾਂ ਦੇ ਵਿੱਚ ਡਿਲੀਵਰੀ ਹੋ ਜਾਂਦੀ, ਕੋਈ ਦਰਜ ਨਹੀਂ ਸੀ ਕਰਾਉਂਦਾ। ਮਤਲਬ ਇਨਡਾਇਰੈਕਟ ਢੰਗ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਆਰਾ ਤੇ ਭਾਰਤੀ ਸੰਵਿਧਾਨ ਦੁਆਰਾ ਦਿੱਤੇ ਗਏ ਵੋਟ ਦੇ ਅਧਿਕਾਰ ਨੂੰ ਖੋਹ ਕੇ ਐਸਸੀ ਬੀਸੀ ਅਤੇ ਮਿਨੋਰਟੀ ਵਰਗ ਦੇ ਲੋਕਾਂ ਦੀ ਨਾਗਰਿਕਤਾ ਭਾਰਤ ਦੇ ਵਿੱਚੋਂ ਖਤਮ ਕਰਨਾ ਚਾਹੁੰਦਾ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਖਤਮ ਕਰਨਾ ਚਾਹੁੰਦੀ ਹੈ। ਇਹਦੇ ਵਿਰੋਧ 'ਚ ਅਸੀਂ ਚੇਤਨਾ ਕਾਨਫਰੰਸ ਕੀਤੀ ਹੈ। ਅੱਜ ਦਾ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਇਹ ਸ਼ੁਰੂਆਤ ਹੈ ਔਰ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਡਿਪਟੀ ਕਮਿਸ਼ਨਰ ਦੇ ਰਾਹੀਂ ਇੱਕ ਮੰਗ ਪੱਤਰ ਭੇਜ ਰਹੇ ਹਾਂ ਕਿ ਚੋਣ ਕਮਿਸ਼ਨ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਵੇ। ਆਧਾਰ ਕਾਰਡ ਤੇ ਰਾਸ਼ਨ ਕਾਰਡ ਪਹਿਲਾਂ ਦੀ ਤਰ੍ਹਾਂ ਜਿਵੇਂ ਵੋਟ ਪੋਲ ਹੋਣ ਦਾ ਅਧਿਕਾਰ ਸੀਗਾ, ਉਸ ਤਰ੍ਹਾਂ ਦਾ ਅਧਿਕਾਰ ਹੀ ਰਹਿਣਾ ਚਾਹੀਦਾ ਹੈ। ਜੇ ਭਾਰਤੀ ਸੰਵਿਧਾਨ ਦੀ ਕੋਈ ਉਲੰਘਣਾ ਕਰਦਾ ਹੈ ਤੇ ਐਸਸੀ ਐਸਟੀ ਵਰਗ ਦੇ ਲੋਕਾਂ ਦੀਆਂ ਵੋਟਾਂ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਮਾਨਯੋਗ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਉਸ ਅਧਿਕਾਰੀ ਦੇ ਖਿਲਾਫ, ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਤਹਿਤ ਕਾਰਵਾਈ ਕਰਨੀ ਬਣਦੀ ਹੈ ਤੇ ਭਾਰਤੀ ਸੰਵਿਧਾਨ ਦੀ ਉਲੰਘਣਾ ਕਰਨ ਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਣੀ ਬਣਦੀ ਹੈ। ਇਹ ਮੰਗ ਪੱਤਰ ਅਸੀਂ ਅੱਜ ਭੇਜ ਰਹੇ ਹਾਂ ਕਿ ਹਰ ਜ਼ਿਲ੍ਹਾ ਪੱਧਰ ਤੇ ਇਸ ਤਰ੍ਹਾਂ ਦੇ ਕਾਰਜਕ੍ਰਮ ਕਰਾਂਗੇ। ਲੋੜ ਪਈ ਤਾਂ ਅੰਦੋਲਨ ਤੇਜ਼ ਕਰਨ ਤੋਂ ਪਿੱਛੇ ਨਹੀਂ ਹਟਾਂਗੇ। ਮਾਨਯੋਗ ਰਾਹੁਲ ਗਾਂਧੀ ਜੀ ਵੀ ਕਹਿ ਰਹੇ ਹੈ, ਜਿਹਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਹਿੱਸੇਦਾਰੀ। ਤੇ ਭਾਰਤ ਦਾ ਸੰਵਿਧਾਨ ਵੀ ਇਹ ਗੱਲ ਕਹਿੰਦਾ, ਬਾਬਾ ਸਾਹਿਬ ਅੰਬੇਡਕਰ ਵੀ ਇਹ ਗੱਲ ਕਹਿੰਦੇ ਸੀ, ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਨੂੰ ਬਚਾਉਣ ਲਈ, ਬਾਬਾ ਸਾਹਿਬ ਦੇ ਮਿਸ਼ਨ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣ ਲਈ ਸਾਡਾ ਵਰਕਰ ਹਰ ਸਮੇਂ ਤਿਆਰ ਹੈ।